ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਮੱਝਾਂ ਵੀ ਇੱਕ ਸੂਈ ਤੇ ਇੱਕ ਗੱਭਣ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ
ਤੇ ਅੱਜ ਫਿਰ ਤਿੰਨ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ, ਤਿੰਨ ਮੱਝਾਂ ਨੇ ਇੱਕ ਗਾਂ ਹਰਪ੍ਰੀਤ ਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਇਹ ਝੋਟੀ ਤੋਂ ਕਰ ਲਓ ਹਰਪ੍ਰੀਤ ਜੀ।
ਆਹ ਦੇਖ ਸਕਦੇ, ਸਰੀਰ ਪੱਖੋਂ ਪੂਰੀ ਸੋਹਣੀ ਤੇ ਬਿਲਕੁਲ ਛੋਟਾ ਸਿੰਗ ਆ। ਸੋਹਣ ਪੁਣੇ ਚ ਜਿਹੜੀ ਝੋਟੀ ਪੂਰੀ ਆ, ਜਿਹੜੀ ਜਿਹੜੇ ਵੀਰ ਸ਼ੌਕੀਨ ਹੈ ਸੋਹਣੀਆਂ ਝੋਟੀਆਂ ਘਰੇ ਰੱਖਣ ਦੇ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਅੱਜ ਸੂਈ ਨੂੰ ਅੱਜ ਛੇਵਾਂ ਦਿਨ, ਮਗਰ ਕੱਟਾ ਜਿਹਾ ਹਰਪ੍ਰੀਤ ਜੀ ਉਹਦਾ ਜਿਹੜਾ।
ਆਹ ਕੱਟਾ ਜੀ ਇਹਦੇ ਮਗਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹ ਹਰਪ੍ਰੀਤ ਉਧਰੋਂ ਵੀਰ ਭਰਾ ਵੀਰ ਆਪਣਾ ਲੈ ਗਿਆ ਪੰਜ ਝੋਟੀਆਂ ਹਰਿਆਣਿਓਂ।
ਅੱਛਾ।
ਉਧਰੋਂ ਬੋਲਾ ਮੰਨ ਲਓ ਮਿਣ ਕੇ ਲਿਆਇਆ ਸੀ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ, ਤੇ ਉਧਰ ਤੁਹਾਨੂੰ ਪਤਾ ਸਬਰ ਬੜਾ ਆ।
ਅੱਛਾ। ਹਾਂਜੀ।
ਇੱਕ ਹੁਣ ਘਟ ਗਈ, ਹੁਣ ਇਹਦੇ ਥੱਲੇ ਗਿਆਰਾਂ ਵਜੇ ਦਸ ਵਜੇ ਇੰਨਾ ਬੋਲਾ ਤਿਆਰ ਜੇ।
ਦਸ ਕੁ ਲੀਟਰ ਜਿਹੜਾ ਮੰਨ ਕੇ ਚੱਲੀਏ।
ਹਾਂ, ਠੰਡਾ ਕਰਕੇ ਜਿਹੜਾ ਮੰਨ ਲਾ ਤਿਆਰ ਆ।
ਤੇ ਸੂਆ?
ਤੇ ਮੂੰਹ ਦੋ ਦੰਦ ਜੇ ਜੇ ਦੋਂਦੀ ਆ, ਪਹਿਲਾ ਪਹਿਲਾ ਸੂਆ ਰੁਪਏ ਜੀ।
ਅੱਛਾ, ਮੂੰਹ ਦੁੱਧ ਸੂਆ ਪਹਿਲਾ। ਤੇ ਅਜੇ ਤੇ ਫਿਰ ਵਾਧੂਗੀ ਦੁੱਧ ਹੋਰ।
ਅਜੇ ਹਰਪ੍ਰੀਤ ਜੀ ਵਧਣਾ ਇਹਨੇ ਦੁੱਧ ਦੁੱਧ ਹਰਪ੍ਰੀਤ ਜੀ ਇਹਨੇ ਪੰਦਰਾਂ ਸੋਲਾਂ ਕਿਲੋ ਪਹਿਲੇ ਸੂਏ ਭਰ ਦੇਣਾ।
ਅੱਛਾ, ਥੱਲੇ ਉਤਰਾ ਹਵਾਨੇ ਦੀ ਥੋੜੀ ਨਿੱਗਰ ਹੀ ਆ ਹਨਾ?
ਹਾਂਜੀ ਹਾਂਜੀ, ਨਿੱਗਰ ਹੀ ਹਰਪ੍ਰੀਤ ਜੀ।
ਤੋਰੋ ਹਾਂ ਫਿਰ ਇੱਕ ਦਿਨ। ਬਾਕੀ ਸੂਈ ਸਵਾਈ ਆ ਦੁੱਧ ਦੀ, ਆਪਣੀ ਤੁਸੀਂ ਚਵਾਈ ਕਰਕੇ ਲੈ ਜਾਣੀ ਆ। ਦੁੱਧ ਪੂਰਾ ਦਸ ਗਿਆਰਾਂ ਕਿਲੋ ਹੋਵੇ ਤੇ ਕੋਈ ਵੀਰ ਲੈ ਜੇ, ਨਹੀਂ ਤੇ ਇੱਥੇ ਤੇ ਵੱਜੀਆਂ ਹੀ ਆ ਫਿਰ। ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਜਿਹੜੀ ਚੰਗੀ ਆ, ਸੋਹਣ ਪੁਣੇ ਚ ਝੋਟੀ ਪੂਰੀ ਆ ਜਿਹੜੀ। ਬਿਲਕੁਲ ਛੋਟਾ ਸਿੰਗ ਤੇ ਕੱਦ ਕਾਠ ਪੱਖੋਂ ਵੀ ਜਵਾਨ ਪੂਰੀ ਤੇ। ਤੇ ਥਣ ਵੀ ਦੇਖ ਸਕਦੇ ਇਹਦੇ। ਤੇ ਫਿਰ ਕਿੰਨਾ ਵੀਰ ਜੀ ਮੁੱਲ ਇਹਦਾ ਫਿਰ?
ਮੁੱਲ ਹਰਪ੍ਰੀਤ ਦਾ ਕਰਨ ਨੂੰ ਭਾਵੇਂ ਡੇਢ ਕਰੀ ਜਾਈਏ, ਇਹ ਹਰਪ੍ਰੀਤ ਜੀ ਹਾਂ ਨਾ ਇੱਕ ਲੱਖ ਵੀਹ ਹਜ਼ਾਰ ਦੀ ਦੇਵਾਂਗੇ।
ਅੱਛਾ, ਇੱਕ ਲੱਖ ਤੇ ਵੀਹ ਹਜ਼ਾਰ ਦੀ।
ਹਾਂਜੀ, ਇੱਕ ਲੱਖ ਵੀਹ ਹਜ਼ਾਰ ਦੀ ਦੇਵਾਂਗੇ ਹਰਪ੍ਰੀਤ ਜੀ।
ਚਲੋ ਬਾਕੀ ਕੋ ਫੋਨ ਲਾਵੇ।
ਉਹਨੇ ਕਰ ਦਾਂਗੇ ਮਾਨਤਾਨ ਹਰਪ੍ਰੀਤ ਜੀ।
ਪਹੁੰਚ ਵਿੱਚ ਹੈ ਕਿ ਵੱਖਰੀ ਅੱਜ?
ਨਹੀਂ ਨਹੀਂ, ਪਹੁੰਚ ਵਿੱਚੇ ਵਿੱਚੇ ਹਰਪ੍ਰੀਤ ਜੀ।
ਅੱਛਾ, ਪਹੁੰਚ ਵਿੱਚ ਹੀ ਆ ਸੌ ਕਿਲੋਮੀਟਰ ਤੱਕ।
ਹਾਂ, ਪਹੁੰਚ ਸੌ ਕਿਲੋਮੀਟਰ ਤੱਕ ਵੱਖਰੀ ਆ। ਇਹ ਵੀ ਕੋਈ ਸੇਵਾ ਵਾਲਾ ਲੈ ਗਿਆ, ਪੰਦਰਾਂ ਸੋਲਾਂ ਕਿਲੋ ਪਹਿਲੇ ਸੂਏ ਦੁੱਧ ਵਾਲੂ, ਝੋਟੀ ਚੰਗੀ ਆ। ਦੂਜੇ ਸੂਏ ਨੂੰ ਕੱਦ ਹੋਰ ਹੋ ਜਾਣਾ ਹਰਪ੍ਰੀਤ ਜੀ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਜੀ?
ਇਹ ਗੱਭਣ ਹੈ ਹਰਪ੍ਰੀਤ ਜੀ।
ਅੱਛਾ,
ਹਾਂਜੀ,
ਤੋਰੋ ਫਿਰ ਇਹਨਾਂ ਵੀ। ਇਹ ਅਜੇ ਤਿਆਰੀ 'ਚ ਹੀ, ਇਹਨੇ ਵੀ ਬਹੁਤਾ ਟਾਈਮ ਨਹੀਂ ਖੜਨਾ।
ਛੇਤੀ ਸੂ ਪੈਣਾ ਜਿਹੜਾ ਇਹਨੇ।
ਤਿਆਰੀ ਹੋ ਗਈ, ਡੰਗ ਹੀ ਕਰੂਗੀ।
ਹਾਂਜੀ, ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਯਾਰ ਜੀ ਪਹਿਲੇ ਸੂਏ ਘਰ ਵਾਲਿਆਂ ਦੇ ਦਸ ਗਿਆਰਾਂ ਕਿਲੋ ਚਵਾਇਆ ਤੇ ਹੁਣ ਗਰਮੀ ਗੁਰਮੀ ਗਿਆਰਾਂ ਬਾਰਾਂ ਕਿਲੋ ਨੂੰ ਚਵਾ ਦੂਗੇ ਰੁਪਏ ਜੀ।
ਅੱਛਾ, ਤੇ ਇਹਦਾ ਮੁੱਲ
ਮੁੱਲ ਇਹਦਾ ਜਾਇਜ਼ ਹੀ ਰੁਪਏ ਜੀ, ਇਹ ਸੱਤਰ ਹਜ਼ਾਰ ਚ ਪਹੁੰਚ ਕਰ ਦਾਂਗੇ,
ਕਿੰਨਾ? ਅੱਛਾ, ਸੱਤਰ ਹਜ਼ਾਰ ਚ ਪਹੁੰਚ ਕਰ ਦੋਗੇ।
ਕਰ ਦਾਂਗੇ ਰੁਪਏ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਵਾਲੀ ਜਿਹੜੀ ਝੋਟੀ ਜੀ।
ਇਹ ਤੋਕੜਾ ਰੁਪਏ ਜੀ।
ਅੱਛਾ,
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀ ਸੱਤ ਕਿਲੋ ਦੁੱਧ ਤਿਆਰ ਜੀ, ਪੱਕਾ।
ਪੱਕਾ ਦੁੱਧ ਹੈਗਾ ਸੱਤ ਲੀਟਰ।
ਹਾਂ, ਪੱਕਾ ਪੱਕਾ ਵੀਰ ਜੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਦੋ ਡੰਗ ਚਲੋ ਮੇਰੇ ਘਰ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ, ਮੁੱਲ ਮੰਗਲ ਮੈਂ ਸੱਠ ਪਚਵੰਜਾ ਮੰਗੀ ਜਾਈਏ, ਇਹ ਅਠਤਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ, ਕਰ ਦਾਂਗੇ ਰੁਪਏ ਜੀ, ਕਰ ਦਾਂਗੇ।
ਅੱਛਾ, ਅਠਤਾਲੀ ਹਜ਼ਾਰ ਚ ਪਹੁੰਚ ਕਰ ਦੋਗੇ। ਠੀਕ ਹੈ ਜੀ।
ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਮਾਨਤਾਨ ਕਰ ਦਾਂਗੇ,
ਮਾਨਤਾਨ ਤੇ ਚਲੋ ਸਾਰੀਆਂ ਚ ਹੀ ਹੋਊਗੇ ਹਨਾ, ਫੋਨ ਕੋਈ ਲਾਵੇ ਜ਼ਰੂਰ।
ਖੁੱਲੇ ਕਰਾਂਗੇ ਰੁਪਏ, ਕਰ ਦਾਂਗੇ, ਕਰ ਦਾਂਗੇ ਰੁਪਏ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਇੱਕ ਗਾਂ ਜਿਹੜੀ ਐਂਡ ਤੇ, ਤੇ ਥਣ ਇਹਦੇ ਵੀ ਦੇਖ ਸਕਦੇ ਕਰੀ ਲਾਗੇ ਤੋਂ। ਹਾਂ, ਦੇਖ ਸਕਦੇ ਚੰਗੇ ਗੈਪ ਤੇ ਥਣ ਹੈ ਜਿਹੜਾ ਇਹਦਾ।
ਠੰਡੀ ਬੜੀ ਹੈ ਰੁਪਏ ਜੀ, ਭਾਵੇਂ ਇੱਦਾਂ ਹੀ ਬਹਿ ਇੱਦਾਂ ਹੀ ਬਹਿ।
ਠੀਕ ਆ। ਇਹਨੂੰ ਕਿੰਨਾ ਚਿਰ ਹੋ ਗਿਆ ਇਸ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਵੀਹ ਪੰਜੀ ਦਿਨ ਹੋ ਗਏ ਸੂਈ ਨੂੰ, ਉਹ ਮਗਰ ਵੱਛਾ ਜੀ ਇਹਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਹੈਗਾ ਚੌਦਾਂ ਕਿਲੋ ਪੱਕਾ।
ਅੱਛਾ, ਤੋਰੋ ਹਾਂ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮੁੱਲ ਇਹਦਾ ਵੀਰ ਜੀ?
ਭਾਵੇਂ ਇਧਰੋਂ ਬਹਿ ਜਾ, ਭਾਵੇਂ ਉਧਰੋਂ ਬਹਿ ਜਾ, ਰੁਪਈਏ ਠੰਡੀ ਧੀਰੀ ਹੈ।
ਠੀਕ ਹੈ ਜੀ।
ਮੁੱਲ ਹਰ ਰੁਪਈਏ ਦਾ ਪੰਜਾਹ ਹਜ਼ਾਰ ਆ।
ਅੱਛਾ,
ਅੱਗੋਂ ਤੁਸੀਂ ਦੱਸ ਦਿਓ ਜੋ ਮਾਨਤਾਨ ਕਰਾਉਣਾ।
ਆਪ ਹੀ ਕਰ ਦੋਗੇ?
ਆਪ ਹਰਵੀ ਜੀ ਕਰ ਦਈਏ ਅਠੱਤੀ ਹਜ਼ਾਰ ਚ ਪਹੁੰਚ ਕਰ ਦਾਂਗੇ।
ਅੱਛਾ, ਅਠੱਤੀ ਹਜ਼ਾਰ ਚ ਪਹੁੰਚ।
ਹਾਂਜੀ, ਪਹੁੰਚ ਕਰ ਦਾਂਗੇ ਜੀ।
ਤੇ ਦੁੱਧ ਕਿੰਨਾ ਤਿਆਰ ਆ?
ਦੁੱਧ ਚੌਦਾਂ ਕਿਲੋ ਰੁਪਈਏ ਤਿਆਰ ਜੀ, ਤਿਆਰ ਬਿਲਕੁਲ ਪਾਣੀ ਵਰਗਾ।
ਤਿਆਰ ਜਿਹੜਾ ਬਿਲਕੁਲ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਹੈ ਨਾ ਫਿਰ?
ਇਹੋ ਰੁਪਈਏ ਜੀ ਬੇਨਤੀ, ਸੂਈਆਂ ਸਵਾਈਆਂ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਵੀਰ ਜੀ ਹੁਣ ਚਾਰ ਵਿਕਾਊ ਕੀਤੇ ਆ। ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਖ ਚਾਖ ਕੇ ਖੜੋ। ਤੇ ਆਹ ਜਿਹੜਾ ਗਾਂ ਦਾ ਵੱਛਾ ਹੈ, ਪੂਰੀ ਤਸੱਲੀ ਹੋਵੇ ਤੇ ਫੇਰ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲਿਆ ਕਰੋ।